ਜੈ ਵਿਸ਼ਵਕਰਮਾ ਬਾਬਾ। ਆਪ ਹੀ ਲੈ ਕੇ ਆਇਆ ਮੈਨੂੰ ਆਪਣੇ ਚਰਨਾਂ ਦੇ ਵਿੱਚ। ਆਪ ਜੀ ਦੀ ਸ਼ਕਤੀ ਹੈ। ਮੈਂ ਬੜਾ ਖੁਸ਼ ਹਾਂ, ਮੈਂ ਬੜਾ ਕਰਮਾਂ ਵਾਲਾ ਜੋ ਮੈਨੂੰ ਲੈ ਕੇ ਆਇਆ। ਮੈਂ
A DHIMAN CHANNEL ਦੇਖ ਰਹੇ ਸਾਰੇ ਦਰਸ਼ਕਾਂ ਦਾ ਅਮਰਜੀਤ ਧੀਮਾਨ ਵੱਲੋਂ ਨਿੱਘਾ ਨਿੱਘਾ ਸਵਾਗਤ ਹੈ ਜੀ। ਅੱਜ ਭਗਵਾਨ ਸ਼੍ਰੀ ਵਿਸ਼ਵਕਰਮਾ ਜੀ ਦਾ ਜੋ ਪੂਜਨ ਦਿਵਸ ਹੈ, ਪੂਰੀ ਦੁਨੀਆ ਦੇ ਵਿੱਚ ਮਨਾਇਆ ਜਾ ਰਿਹਾ ਹੈ। ਮਨੀਮਾਜਰਾ ਦੇ ਵਿੱਚ ਇਸ ਵੇਲੇ ਅਸੀਂ ਮੌਜੂਦ ਹਾਂ, ਜਿੱਥੇ ਸ਼੍ਰੀ ਵਿਸ਼ਵਕਰਮਾ ਜੀ ਦਾ ਪੂਜਨ ਦਿਵਸ ਮਨਾਇਆ ਜਾ ਰਿਹਾ ਹੈ। ਤੋ ਇਹ ਇੱਕ ਪੁਰਾਤਨ ਮੰਦਰ ਹੈ ਜੋ ਸ਼੍ਰੀ ਵਿਸ਼ਵਕਰਮਾ ਜੀ ਦਾ ਮੰਦਰ ਬਣਾਇਆ ਹੋਇਆ ਹੈ। ਇੱਥੇ ਜੋ ਕਮੇਟੀ ਹੈ, ਇਹਨਾਂ ਦੇ ਵੱਲੋਂ ਇਹ ਹਰ ਸਾਲ ਜੋ ਪ੍ਰੋਗਰਾਮ ਕੀਤਾ ਜਾਂਦਾ ਹੈ। ਇੱਥੇ ਦੂਰੋਂ ਦੂਰੋਂ ਸੰਗਤਾਂ ਆਉਂਦੀਆਂ ਨੇ, ਨਤਮਸਤਕ ਹੁੰਦੀਆਂ ਨੇ। ਇੱਥੇ ਹਵਨ ਵੀ ਹੋਏ ਨੇ ਅਤੇ ਧਾਰਮਿਕ ਪ੍ਰੋਗਰਾਮ ਵੀ ਚੱਲ ਰਿਹਾ ਹੈ। ਆਓ ਆਪਾਂ ਗੱਲਬਾਤ ਵੀ ਕਰਦੇ ਹਾਂ, ਲੰਗਰ ਭੰਡਾਰੇ ਵੀ ਚੱਲ ਰਹੇ ਨੇ, ਤੁਹਾਨੂੰ ਇੱਥੋਂ ਦੀ ਪੂਰੀ ਜਾਣਕਾਰੀ ਦਿਖਾਉਂਦੇ ਹਾਂ।
ਉਹ ਸਾਡਾ ਵਿਸ਼ਵਕਰਮਾ ਭਗਵਾਨ ਬੜਾ ਉਪਕਾਰੀ, ਸਾਡਾ ਵਿਸ਼ਵਕਰਮਾ ਮਹਾਰਾਜ ਬੜਾ ਉਪਕਾਰੀ, ਵਿਸ਼ਵਕਰਮਾ ਮਹਾਰਾਜ ਬੜਾ ਉਪਕਾਰੀ ਜੀ। ਬੜਾ ਉਪਕਾਰੀ ਜੀ, ਬੜਾ ਉਪਕਾਰੀ ਜੀ। ਸਾਡਾ ਵਿਸ਼ਵਕਰਮਾ ਮਹਾਰਾਜ ਬੜਾ ਉਪਕਾਰੀ ਜੀ। ਸਾਡਾ ਵਿਸ਼ਵਕਰਮਾ ਮਹਾਰਾਜ ਬੜਾ ਉਪਕਾਰੀ ਜੀ। ਆਂਟੀ ਜੀ ਵਾਸਤੇ ਜ਼ੋਰਦਾਰ ਤਾਲੀ ਲਾ ਦਿਓ ਜੀ। ਚੜ ਜਾਂਦੀ ਹੈ ਨਾ, ਉਦੋਂ ਰੁਕ ਨਹੀਂ ਹੁੰਦਾ। ਸੱਚੇ ਦਰਬਾਰ ਕੀ। ਸਾਡਾ ਵਿਸ਼ਵਕਰਮਾ ਮਹਾਰਾਜ ਬੜਾ ਉਪਕਾਰੀ ਜੀ। ਸਾਡਾ ਵਿਸ਼ਵਕਰਮਾ ਮਹਾਰਾਜ ਬੜਾ ਉਪਕਾਰੀ। ਬੜਾ ਉਪਕਾਰੀ ਜੀ, ਬੜਾ ਉਪਕਾਰੀ ਜੀ। ਵਿਸ਼ਵਕਰਮਾ ਮਹਾਰਾਜ ਬੜਾ ਉਪਕਾਰੀ ਜੀ। ਉਹ ਮੇਰਾ ਵਿਸ਼ਵਕਰਮਾ ਮਹਾਰਾਜ ਬੜਾ ਉਪਕਾਰੀ ਜੀ।
ਜੈ ਬਾਬਾ ਵਿਸ਼ਵਕਰਮਾ ਜੀ।
ਜੈ ਬਾਬਾ ਵਿਸ਼ਵਕਰਮਾ ਜੀ ਦੀ।
ਆਪਣਾ ਸ਼ੁਭ ਨਾਮ ਕੀ ਹੈ ਜੀ?
ਰਜਿੰਦਰ ਅਰੋੜਾ।
ਜੀ, ਅਹ ਤੁਸੀਂ ਕਿੱਥੋਂ ਆਏ ਆ ਅੱਜ?
ਸੈਕਟਰ ਚਾਰ, ਨਿਊ ਅਰੋੜਾ ਇਲੈਕਟ੍ਰੋਨਿਕਸ।
ਜੀ, ਤੁਸੀਂ ਇਹ ਅੱਜ ਬਾਬਾ ਵਿਸ਼ਵਕਰਮਾ ਜੀ ਨੂੰ ਨਤਮਸਤਕ ਹੋਣ ਦੇ ਲਈ ਆਏ ਹੋ, ਹਰ ਸਾਲ ਆਉਂਦੇ ਹੋ?
ਹਰ ਸਾਲ ਆਨਾ, ਆਪਣੇ ਆਪ ਬੁਲਾ ਲੈਂਦੇ ਨੇ, ਚਾਹੇ ਮੇਰੀ ਤਬੀਅਤ ਠੀਕ ਹੈ, ਨਹੀਂ ਹੈ, ਉਹ ਆਪਣੀ ਸ਼ਕਤੀ ਨਾਲ ਖੁਦ ਹੀ ਬੁਲਾਉਂਦੇ ਨੇਗੇ।
ਜੀ, ਆਪਾਂ ਨੂੰ ਪ੍ਰੋਬਲਮ ਕੀ ਹੈ?
ਮੇਰੀ ਟੰਗ ਵੀ ਨਹੀਂ ਹੈ, ਇੱਕ ਹੱਥ ਵੀ ਨਹੀਂ ਹੈ।
ਅੱਛਾ ਜੀ।
ਹਾਂ, ਲੇਕਿਨ ਫਿਰ ਹੀ ਉਹ ਬੁਲਾ ਲੈਂਦੇ।
ਫਿਰ ਵੀ ਬੁਲਾ ਲੈਂਦੇ। ਕਿੰਨੇ ਸਾਲਾਂ ਤੋਂ ਆ ਰਹੇ ਤੁਸੀਂ?
ਮੈਨੂੰ ਯਾਦ ਕੋਈ ਨਹੀਂ, ਕਾਫੀ ਸਾਲਾਂ ਤੋਂ ਆ ਰਿਹਾ, ਬਹੁਤ ਟਾਈਮ ਹੋ ਗਿਆ ਹੈ।
ਜੀ, ਤੋ ਇਹ ਬਾਬਾ ਵਿਸ਼ਵਕਰਮਾ ਜੀ ਦੀ ਪੂਰੀ
ਮੈਂ ਕਹਿੰਦਾ ਪਿਆ ਮਜ਼ਾ ਆ ਜਾਂਦਾ ਹੈ, ਮੈਨੂੰ ਰੱਬ ਹੀ ਨਜ਼ਰ ਆਉਂਦੇ ਨੇ।
ਅੱਛਾ ਜੀ।
ਜਿਹੜੀ ਸੱਚਾਈ ਹੈ।
ਜੀ।
ਮਤਲਬ ਹਰ ਚੀਜ਼ ਆਪਣੀ ਜਗ੍ਹਾ ਹੈ, ਜਿਤਨਾ ਮੈਨੂੰ ਇੱਥੇ ਖੁਸ਼ੀ ਮਿਲਦੀ ਹੈ ਨਾ, ਸ਼ਾਇਦ ਦੁਨੀਆ 'ਚ ਕਿਤੇ ਹੀ ਨਹੀਂ ਮਿਲਦੀ ਹੋਏਗੀ।
ਹਾਂਜੀ। ਅੱਛਾ ਜੀ।
ਹਾਂ।
ਵਾਹ ਜੀ ਵਾਹ, ਵਾਹ ਜੀ ਵਾਹ।
ਇਹ ਸੱਚ ਹੈ।
ਅੱਛਾ ਜੀ।
ਔਰ ਸਤ ਭਾਵਨਾ ਨਾਲ ਚੱਲੀ ਹੈ, ਬੈਟਰੀ ਖਤਮ ਹੋ ਗਈ ਹੈ।
ਹਾਂਜੀ।
ਲੇਕਿਨ ਫਿਰ ਵੀ ਉਹ ਖਿੱਚ ਕੇ ਲੈ ਆਇਆ ਹੈ।
ਜੀ।
ਬੈਟਰੀ ਖਤਮ ਹੋ ਚੁੱਕੀ ਹੈ।
ਜੀ।
ਮੈਨੂੰ ਉਮੀਦ ਨਹੀਂ ਸੀ ਪਹੁੰਚੇਗੀ।
ਬਿਲਕੁਲ।
ਫਿਰ ਹੀ ਉਹ ਬਾਬਾ ਜੀ ਆਪਣੇ ਆਪ ਖਿੱਚ ਕੇ ਲੈ ਆਏ ਹੈ।
ਜੀ।
ਇਹ ਦੇਖੋ, ਲਾਸਟ ਬਿੰਦੀ ਹੈ।
ਹਾਂਜੀ, ਠੀਕ ਹੈ ਜੀ।
मैं चलिया हूं तो आज बैटरी कुदरती नहीं घर चार्ज हो पाई है किसी तरीके ਗਲਤੀ ਨਾਲ, ਠੀਕ ਹੈ।
ਜੀ। ਜੀ।
ਇੱਕ ਡੰਡੀ ਰਹਿ ਗਈ ਸੀ।
ਜੀ।
ਲੇਕਿਨ ਫਿਰ ਵੀ ਮਾਲਿਕ ਨੇ ਐਸੀ ਕਿਰਪਾ ਕੀਤੀ ਹੈ, ਬਾਬਾ ਜੀ ਨੇ।
ਹਾਂਜੀ। ਜੀ।
ਉਹ ਕਹਿੰਦਾ, ਚੱਲ ਅੱਜ ਤੈਨੂੰ ਲੈ ਹੀ ਕੇ ਜਾਣਾ ਹੈ।
ਲੈ ਕੇ ਜਾਣਾ। ਸੋ ਇੰਨੀ ਭੀੜ ਦੇ ਵਿੱਚ ਵੀ ਤੁਹਾਨੂੰ ਇਹਨਾਂ ਨੇ ਆਪਣਾ ਮੱਥਾ ਟਿਕਾਇਆ ਤੇ ਤੁਹਾਡੀ ਬੜੀ ਸੇਵਾ ਵੀ ਕੀਤੀ ਹੈ। ਇਹਨਾਂ ਨੇ ਜੁੱਤੇ ਵੀ ਪਾਏ ਆ ਤੁਹਾਡੇ, ਹੈ ਨਹੀਂ?
ਆਪਣੇ ਆਪ ਕਰਨ ਕਰਾਣ ਆਪੋ ਆਪ।
ਹਾਂਜੀ।
ਇਹ ਮਾਲਿਕ ਹੀ ਕਰ ਰਿਹਾ ਹੈ, ਇਹ ਵਿਸ਼ਵਕਰਮਾ ਬਾਬਾ ਆਪ ਹੀ ਲੈ ਆਇਆ, ਆਪ ਹੀ ਸਾਰੇ ਕੰਮ ਹੈ। ਦੇ ਪੁਲਿਸ ਸਾਰੀਆਂ ਬੇਟੀਆਂ ਖੜੀਆਂ।
ਹਾਂਜੀ।
ਇਹਨਾਂ ਇਹਨਾਂ ਨੇ ਜੁੱਤੇ ਹੀ ਪਾਏ, ਅੱਗੇ ਵੀ ਲੈ ਕੇ ਗਏ ਨੇ।
ਇਹਨਾਂ ਨੇ ਤੁਹਾਡੇ ਜੁੱਤੇ ਵੀ ਪਾਏ।
ਜੋ ਮੇਰੇ ਹਾਰ ਸੀਗਾ ਹੱਥ ਵਿੱਚ, ਉਹ ਹਾਰ ਵੀ ਇਹਨਾਂ ਨੇ ਪੂਰੀ ਹੈਲਪ ਕਰਕੇ ਪਾਇਆ।
ਜੀ।
ਇਹਨਾਂ ਬੱਚਿਆਂ ਨੇ ਪੂਰਾ ਸਾਥ ਦਿੱਤਾ ਹੈਗਾ।
ਜੀ, ਜੈ ਬਾਬਾ ਵਿਸ਼ਵਕਰਮਾ।
ਜੈ ਬਾਬਾ ਜੀ ਦੀ ਜੈ। ਵਿਸ਼ਵਕਰਮਾ ਬਾਬਾ ਆਪ ਹੀ ਲੈ ਕੇ ਆਇਆ ਮੈਨੂੰ ਆਪਣੇ ਚਰਨਾਂ ਦੇ ਵਿੱਚ। ਆਪ ਜੀ ਦੀ ਸ਼ਕਤੀ ਹੈ। ਮੈਂ ਬੜਾ ਖੁਸ਼ ਹਾਂ, ਮੈਂ ਬੜਾ ਕਰਮਾਂ ਵਾਲਾ ਜੋ ਮੈਨੂੰ ਲੈ ਕੇ ਆਇਆ। ਮੈਂ ਸੁਭਾਗਿਆ ਮੇਰਾ। ਜੈ ਬਾਬਾ ਜੀ।
ਹਾਂਜੀ ਸਰ, ਆਪਣਾ ਸ਼ੁਭ ਨਾਮ ਕੀ ਹੈ ਜੀ?
ਮੈਂ ਬੱਗਾ ਸਿੰਘ ਹੈ ਜੀ।
ਜੀ, ਕਿੱਥੋਂ ਆਏ ਤੁਸੀਂ?
ਅਸੀਂ ਮੋਹਾਲੀ ਦਸ ਫੇਸ ਤੋਂ।
ਜੀ।
ਹਾਂਜੀ।
ਸੋ ਤੁਸੀਂ ਅੱਜ ਬਾਬਾ ਵਿਸ਼ਵਕਰਮਾ ਜੀ ਦੇ ਨਤਮਸਤਕ ਹੋਣ ਦੇ ਲਈ ਆਏ ਆ?
ਹਾਂਜੀ ਬਾਬਾ ਜੀ।
ਅਹ ਹਰ ਸਾਲ ਆਉਂਦੇ ਆ ਜਾਂ?
ਹਰ ਸਾਲ ਆਉਂਦੇ ਜੀ, ਕੱਲ ਵੀ ਆਏ ਸੀ।
ਅੱਛਾ ਜੀ।
ਭੁਲੇਖਾ ਪਾਤਾ ਨਾ ਐਤਕੀ।
ਹਾਂਜੀ।
ਇਸ ਕਰਕੇ ਹੁਣ ਅਸੀਂ ਅੱਜ ਫੇਰ ਆਏ ਹਾਂ।
ਅੱਛਾ ਜੀ।
ਬਾਬਾ ਵਿਸ਼ਵਕਰਮਾ ਜੀ।
ਹਾਂਜੀ।
ਧੰਨ ਬਾਬਾ ਵਿਸ਼ਵਕਰਮਾ, ਸੂਈ ਤੋਂ ਜਹਾਜ਼ ਬਣਾਇਆ।
ਜੀ।
ਛੋਟੇ ਤੇ ਬੜੇ ਨੂੰ ਰਿਜ਼ਕ ਦਵਾਇਆ।
ਜੀ।
ਛੋਟੇ ਤੇ ਬੜਾ ਕਾਰਖਾਨਾ ਚਲਾਇਆ।
ਜੀ।
ਧੰਨ ਹੈ ਉਹ ਜਨਨੀ ਮਾਤਾ ਜੀ ਨੇ ਐਸੇ ਗੁਰੂ ਨੂੰ ਜਨਮ ਲਾਇਆ ਜਿਹਨੇ ਘਰ ਘਰ ਰਿਜ਼ਕ ਪਹੁੰਚਾਇਆ, ਘਰ ਘਰ ਦੀਆਂ ਰੌਣਕਾਂ ਲਿਆਂਦੀਆਂ, ਘਰ ਘਰ ਖੁਸ਼ੀਆਂ ਲਿਆਂਦੀਆਂ। ਧੰਨ ਬਾਬਾ ਵਿਸ਼ਵਕਰਮਾ ਜੀ, ਧੰਨ ਮੇਰਾ ਬਾਬਾ ਵਿਸ਼ਵਕਰਮਾ ਜੀ।
ਵਾਹ ਜੀ।
ਆਏ ਹਾਏ, ਬਾਜੀ ਬਤਾ ਦੇ ਨਾਲ ਮੇਰੇ ਨਾਲ ਕਹਿਣਾ ਹੈ। ਕੱਖਾਂ ਵਾਲੀ ਕੁੱਲੀ ਤੇ ਕੱਚੇ ਸਾਡੇ ਵਿਹੜੇ ਸੀ। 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 ਅੱਜ ਮਹਿਲ ਚੁਬਾਰੇ, ਅੱਜ ਮਹਿਲ ਚੁਬਾਰੇ, ਅੱਜ ਮਹਿਲ ਚੁਬਾਰੇ ਉਹ ਤੇਰੇ ਕਰਕੇ ਬਾਬਾ ਜੀ, ਤੇਰੇ ਕਰਕੇ, ਤੇਰੇ ਕਰਕੇ ਬਾਬਾ ਜੀ, ਤੇਰੇ ਕਰਕੇ, ਤੇਰੇ ਕਰਕੇ ਅੱਜ ਲੱਗੀਆਂ ਨੇ ਰੌਣਕਾਂ, ਤੇਰੇ ਕਰਕੇ ਅੱਜ ਲੱਗੀਆਂ ਨੇ ਰੌਣਕਾਂ, ਤੇਰੇ ਕਰਕੇ ਅੱਜ ਲੱਗੀਆਂ ਨੇ ਰੌਣਕਾਂ, ਤੇਰੇ ਕਰਕੇ। ਜੈ ਹੋ। ਉਹ ਰੁੱਖੀਆਂ ਵੀ ਖਾਧੀਆਂ ਤੇ ਸੁੱਕੀਆਂ ਵੀ ਖਾਧੀਆਂ, ਉਹ ਰੁੱਖੀਆਂ ਵੀ ਖਾਧੀਆਂ ਤੇ ਸੁੱਕੀਆਂ ਵੀ ਖਾਧੀਆਂ। ਹਾਏ ਹਾਏ ਬਾਜੀ ਬਤਾ ਦੇ ਨਾਲ ਮੇਰੇ ਨਾਲ ਕਹਿਣਾ ਹੈ। ਕੱਖਾਂ ਵਾਲੀ ਕੁੱਲੀ ਤੇ ਕੱਚੇ ਸਾਡੇ ਵਿਹੜੇ ਸੀ, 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 ਕੱਖਾਂ ਵਾਲੀ ਕੁੱਲੀ ਤੇ ਕੱਚੇ ਸਾਡੇ ਵਿਹੜੇ ਸੀ। ਅੱਜ ਮਹਿਲ ਚੁਬਾਰੇ ਤੇਰੇ ਕਰਕੇ, ਅੱਜ ਮਹਿਲ ਚੁਬਾਰੇ ਤੇਰੇ ਕਰਕੇ, ਅੱਜ ਮਹਿਲ ਚੁਬਾਰੇ ਤੇਰੇ ਕਰਕੇ, ਉਹ ਤੇਰੇ ਕਰਕੇ ਬਾਬਾ ਜੀ, ਤੇਰੇ ਕਰਕੇ, ਤੇਰੇ ਕਰਕੇ ਬਾਬਾ ਜੀ, ਤੇਰੇ ਕਰਕੇ, ਤੇਰੇ ਕਰਕੇ ਅੱਜ ਲੱਗੀਆਂ ਨੇ ਰੌਣਕਾਂ, ਤੇਰੇ ਕਰਕੇ ਅੱਜ ਲੱਗੀਆਂ ਨੇ ਰੌਣਕਾਂ, ਤੇਰੇ ਕਰਕੇ ਅੱਜ ਲੱਗੀਆਂ ਨੇ ਰੌਣਕਾਂ, ਤੇਰੇ ਕਰਕੇ। ਜੈ ਹੋ।
ਕੇ ਸਰੋਤੇ ਔਰ ਗੁਰੂ ਵਿਸ਼ਵਕਰਮਾ ਭਗਵਾਨ ਜੀ ਦਾ ਆਸ਼ੀਰਵਾਦ ਲੈਣ ਵਾਸਤੇ ਇਲਾਕੇ ਦੀਆਂ ਮਹਾਨ ਹਸਤੀਆਂ ਦੀਵਾਨ ਸਾਹਿਬ ਇੱਥੇ ਪਹੁੰਚੇ ਨੇ ਤੇ ਮੈਂ ਦਿਲੋਂ ਧੰਨਵਾਦ ਕਰਦਾ ਹੈ। ਅੱਜ ਸਾਡਾ ਮੰਦਿਰ ਦੇ ਵਿੱਚ ਦੂਰ ਦੂਰ ਤੋਂ ਜਿੰਨੇ ਵੀ ਆਏ ਨੇ, ਸਾਰਿਆਂ ਨੂੰ ਹੱਥ ਜੋੜ ਕੇ ਜੈ ਬਾਬਾ ਜੀ ਦੀ, ਜੈ ਬਾਬਾ ਜੀ ਦੀ। ਔਰ ਤੁਸੀਂ ਜਿਹੜੇ ਬੱਚੇ
ਪ੍ਰਧਾਨ ਜੀ, ਅੱਜ ਵਿਸ਼ਵਕਰਮਾ ਦਿਵਸ ਮਨਾਇਆ ਜਾ ਰਿਹਾ ਮਨੀਮਾਜਰਾ ਵਿਸ਼ਵਕਰਮਾ ਮੰਦਿਰ ਦੇ ਵਿੱਚ, ਕੀ ਕਹੋਗੇ?
हाँ जी, DHIMAN CHANNEL, Amarjeet जी, आपका मोस्ट welcome और स्वागत है। आप यहाँ पर आए और हर वर्ष ही आप आते हैं। आज का प्रो- प्रोग्राम आपने देखा, बहुत खुशी की बात है। आज भगवान विश्वकर्मा जी का पूजा उत्सव है, जो कि साल में एक बार आता है। आज के दिन हम अपने औजार, दुकानें अ, दुकानें बंद रखते हैं और औजारों को तागा बांध के एक दिन का रेस्ट देते हैं और हर वर्ष की तरह इस बार भी यही किया जा रहा है। आज के दिन सवेरे बाबा जी को स्नान और आ- आरती की जाती है। उसके बाद स्टेज प्रोग्राम जैब संधू एंड पार्टी सुबह दस बजे शुरू हो गया था, शाम पाँच बजे तक चलेगा और पाँच बजे आरती होगी। और आज का शुभारंभ अमर सिंह जी, जो कि इंदिरा कॉलोनी वाले हैं, हमारे रिस्पेक्टेड हैं, चीफ हैं, और उनके द्वारा किया गया है, उनके बेटे के द्वारा और अमर सिंह जी के द्वारा। और आज के मुख्य मेहमान प्रदीप कुमार टीनू जी, जो भी कि यहाँ पे विराजमान है, जो कि यहाँ पे विराजमान है, उनको द्वारा झंडा रस्म की गई है। बहुत अच्छा प्रोग्राम, बहुत भीड़ है। वैसे तो आज विश्वकर्मा पूजा उत्सव दो दिन मनाया गया था, कल भी रश था काफ़ी, आज भी रश है। जो कि दिवाली अ, कुछ लोगों ने परसों मनाई थी, कुछ ने कल मनाई थी, आज भी रश ज़्यादा है। कल भी बहुत रश था। आज भी सुबह पाँच बजे लाइनें लगनी शुरू हो गई थी और अभी चल ही रहा है, आप देख ही रहे हो। भंडारे का खूबसूरत आयोजन है जी। जैब संधू एंड पार्टी हमारा पिछले दस वर्षों से, पंद्रह वर्षों से आते हैं, वही स्टेज पर बाबा जी का गुणगान कर रहे हैं। धन्यवाद। अब आगे हम जनरल सेक्रेटरी मदन लाल जी बताएंगे। मैं देवीलाल धीमान, प्रेसिडेंट, विश्वकर्मा मंदिर सभा, मनी माजरा।
तो भगवान श्री विश्वकर्मा जी का महाउत्सव बड़े धूमधाम से मना रहे हैं। बहुत दूर दूर से संगत आई है। हमारा प्रोग्राम सवेरे हवन से शुरू होता है, झंडा रस्म होती है। हमारे चीफ गेस्ट आते हैं, जो हमारे गेस्ट हैं वो आते हैं, उनका हम स्वागत करते हैं।
कहावत भी है और बहुत सच्चाई भी है। जब जब भी किसी वृक्ष का नाश हुआ तो श्री भगवान श्री विश्वकर्मा जी को बुलाया गया, आह्वान किया गया और इन्होंने ही सृष्टि का पुनर्निर्माण किया। और हम तो भाग्यशाली लोग हैं जो विश्वकर्मा वंश से जुड़े हुए हैं, क्योंकि इसके बिना पत्ता भी नहीं हिलता और सुई से लेके हवाई जहाज तक श्री विश्वकर्मा वंशी ही बना रहे हैं। आज हमें बहुत गर्व है। हम छोटे से मंदिर में बैठे थे मनीमाजरा, ये कम से कम सौ साल पुराना मंदिर है। हमारे बुजुर्गों ने ये जगह राजा से खरीदी थी और इसका विस्तार हमारी जो सभा के मेंबर हैं उनकी देख रेख में ही होता है। और यहाँ बहुत दिलचस्प की ये बात है कि यहाँ बिना चुनाव के ही इलेक्शन होते हैं और सभी सहयोग करते हैं। हम सभी उन जिन्होंने जगह ली अपने उन पूर्वजों का धन्यवाद करते हैं जिन्होंने हमारे को ये स्थान दिया। और मैं सबसे ज़्यादा अपने आज के जो जिन हमारे यजमान हैं, हमारे अपना अमर सिंह जी, ये बहुत हल्लाशेरी देते हैं हमारे को और हमारी कहते हैं भी तुम आगे बढ़ो, हम तुम्हारे साथ हैं।
अमर सिंह जी
तो जब ऐसी संसार में लोग आ जाते हैं और हमारे पत्रकार हमारा बहुत साथ देते हैं। परवाना जी है हमारा हर फंक्शन में बहुत साथ देते हैं, हमें इनके ऊपर मान है। हमारी तरफ कोई आंखें उठा कर नहीं देख सकता, इतना तक हमारा पत्रकार हमारे बीच में बैठे हैं और हम कोई गलत काम नहीं करते, धार्मिक काम है हमारा सारा और जो चढ़ापा है उसी से हम निर्माण करते हैं। और हमारे जो भाई है, जो ऐसे चीफ गेस्ट आ गए, नरेंद्र जी है, निर्मल जी है, नीटा जी है, टीनू जी है, ये सब ने बढ़ चढ़ के हमारा साथ दिया और अपना फाइनेंशियली योगदान बहुत दिया।
प्रदीप कुमार टीनू जी,
और आज अगर मैं कहूँ तो हमारे दो शख्स, हमारे प्रधान जी श्री देवीलाल जी, एक करमचंद जी, इन्होंने बहुत योगदान दिया अब की बार जो, और निर्मल जी ने बहुत साथ दिया, नरेंद्र जी ने दिया, नीटा जी ने दिया।
नीता जी,
तो मैं इनका धन्यवाद, मेरे पास लफ्ज नहीं है जिनसे मैं इनका धन्यवाद कर सकूं। और मैं सबसे बेनती करता हूं और सारे अपने विश्वकर्मा वंशियों से बेनती करता हूं कि बुजुर्गों ने हमारे स्थान दिया, तुम इसको सांभ रखो। तो मैं इतना कहता हुआ आप सभी का, सारी संगत का बहुत बहुत धन्यवाद करता हूं। और हमारे जो DHIMAN CHANNEL जी हैं, मैं इनका भी बहुत धन्यवाद करता हूं, आभारी हैं, क्योंकि ये भी हर बार हमारे साथ हमारे विचार लेने के लिए आते हैं।
इंद्रजीत
और हमारे एक नरेंद्र जी आज हमारे साथ आए हैं, जो पुलिस में बहुत बड़े ओहदे से रिटायर हुए हैं।
तो ऐसे ऐसे हमारी बरादरी में पढ़े हैं, हमारे को पता नहीं है कितने कितने, अ, कोई एमएलए पढ़ा, एमपी पढ़ा या कोई डीएम, सीएम, हाँ जी, बहुत बड़े बड़े इंजीनियर।
इंजीनियर, बड़े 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 इंजीनियर।
पर आज हमारा, पहले हम अपनी जात लुको के रखते थे, आज हम स्पष्ट कहते हैं कि हम विश्वकर्मा वंशी हैं। क्यों? हमारे बिना राजनीति भी नहीं चलती, हम बारह परसेंट है। हाँ जी, तो मैं सभी का आज इस दिवस के ऊपर बहुत बहुत धन्यवाद करता हूँ और शुक्रिया अदा करता हूँ। धन्यवाद।
Thank you.
DHIMAN channel, Amarjeet Dhiman जी का जो चैनल है, इनका बहुत बहुत शुक्र शुक्रिया करता हूँ। इन्होंने अपने विश्वकर्मा समाज को ना ऑल ओवर इंडिया में मतलब फैला रखा है। सबसे ज़्यादा मैं अपने चैनल DHIMAN CHANNEL का आभारी हूँ। बहुत लो जी।
ਅੱਜ ਬਾਈ ਅਕਤੂਬਰ ਵਿਸ਼ਵਕਰਮਾ ਜੀ ਦਾ ਦਿਹਾੜਾ, ਪੂਜਾ ਦਿਹਾੜਾ, ਪ੍ਰਧਾਨ ਦੇਵੀ ਲਾਲ ਜੀ ਦੀ ਦੇਖ ਰੇਖ 'ਚ ਇਹਨਾਂ ਦੀ ਸਮਸਤ ਕਮੇਟੀ, ਵਿਸ਼ਵਕਰਮਾ ਸਮਸਤ ਕਮੇਟੀ ਮਨੀਮਾਜਰਾ ਦੀ ਤਰਫ ਤੇ ਮਨਾਇਆ ਗਿਆ, ਜਿਹਦੇ ਵਿੱਚ ਮੈਨੂੰ ਇਹਨਾਂ ਨੇ ਸਨਮਾਨਿਤ ਕਰਿਆ ਕਮੇਟੀ ਨੇ। ਮੈਂ ਇੱਕ ਬਹੁਤ ਗਰੀਬ ਪਰਿਵਾਰ ਤੋਂ, ਇੰਦਰਾ ਕਲੋਨੀ 'ਚ ਰਹਿਣ ਵਾਲਾ, ਸਾਨੂੰ ਇੱਥੇ ਬੁਲਾ ਕੇ ਵੀ ਜਦ ਇਹਨਾਂ ਨੂੰ ਪਤਾ ਲੱਗਿਆ ਭਾਈ ਸਾਡੀ ਧੀਮਾਨ ਬਰਾਦਰੀ ਦਾ ਇੱਕ ਉੱਥੇ ਰਹਿ ਰਿਹਾ, ਇਹਨਾਂ ਨੇ ਮੈਨੂੰ ਇੱਥੇ ਸਨਮਾਨਿਤ ਕੀਤਾ। ਤੇ ਮੇਰਾ ਯੋਗਦਾਨ ਇੰਨਾ ਕਿ ਆਪਣੇ ਪਰਿਵਾਰ ਪ੍ਰਤੀ ਤਾਂ ਹਰੇਕ ਕਰਦਾ ਏ, ਤਾਂ ਇਸ ਜਿਹੜਾ ਮੰਦਿਰ ਦਾ ਜਿਸ ਟਾਈਮ ਬਜ਼ੁਰਗਾਂ ਨੇ ਇੱਥੇ ਇਹ ਰਜਿਸਟਰੀ ਕਰਾਈ ਤੀ ਇਹ ਜਗ੍ਹਾ ਦੀ, ਇਹ ਦਾਨ ਚ ਲਈ ਗਈ ਸੀ। ਇਹ ਦਾਨ ਚ ਫਰੀਦਕੋਟੀ ਰਾਜੇ ਨੂੰ ਜਾ ਕੇ ਮਿਲੇ, ਉਹਨਾਂ ਨੇ ਜਾ ਕੇ ਰਜਿਸਟਰੀ ਕਰਾਈ। ਉਸ ਤੋਂ ਬਾਅਦ ਫਿਰ ਸਾਡੇ ਪਾਸ ਕਲੈਕਸ਼ਨ ਕੋਈ ਪੈਸੇ ਦਾ ਜੁਗਾੜ ਨਹੀਂ ਸੀ, ਕਿਉਂਕਿ ਹਰ ਇੱਕ ਅਸੀਂ ਕਾਸ਼ਤਕਾਰੀ ਲੋਕ ਹੈ, ਬਹੁਤ ਗਰੀਬ ਪਰਿਵਾਰਾਂ ਦੇ ਨਾਲ ਸੰਬੰਧਿਤ ਹੈ, ਤਾਂ ਸਾਡੇ ਪਾਸ ਇੰਨਾ ਫਾਈਨੈਂਸ਼ੀਅਲ ਅਸੀਂ ਮਜ਼ਬੂਤ ਨਹੀਂ ਤੇ। ਤਾਂ ਫਿਰ ਇਹਨਾਂ ਨੇ ਅੱਠ ਅੱਠ ਆਨੇ ਇੱਕ ਇੱਕ ਰੁਪਈਆ ਇਸ ਕਮੇਟੀ ਨੇ, ਇਹ ਤੋਂ ਪਹਿਲਾਂ ਜਿਹੜਾ ਕਮੇਟੀ ਦਾ ਪ੍ਰਧਾਨ ਤਾ
ਮੋਹਨ ਲਾਲ।
ਮੋਹਨ ਲਾਲ, ਮੋਹਨ ਲਾਲ, ਮੋਹਨ ਲਾਲ ਇੱਥੇ ਪ੍ਰਧਾਨ ਸੀ ਜੀ, ਤੇ ਉਹਨੇ ਵੀਹ ਰੁਪਈਏ ਬਹੁਤ ਸੇਵਾ ਯੋਗਦਾਨ ਹੈ ਉਹਦੇ ਬਾਬੂ ਰਾਮ ਜੀ ਦਾ ਪਰਿਵਾਰ ਦਾ। ਤਾਂ ਫਿਰ ਇੱਥੇ ਕਿਆ ਕਰਿਆ, ਅਸੀਂ ਹੱਥੀਂ ਕੰਮ ਕਰਨ ਵਾਲੇ ਮੋਟਰ ਮਾਰਕੀਟ ਸਾਨੂੰ ਸੰਬੰਧਿਤ ਹੈ, ਮੋਟਰ ਮਾਰਕੀਟ 'ਚ ਇਹਨਾਂ ਨੇ ਜਿਹੜੇ ਸਰਮਾਏਦਾਰ ਤੇ ਇਹਨਾਂ ਨੇ ਆਪਣਾ ਪ੍ਰਧਾਨ ਬਣਾ ਲਿਆ ਤੇ ਸਾਨੂੰ ਪੁੱਛਣਾ ਬੰਦ ਕਰਤੇ। ਜਿਹੜੇ ਅਸੀਂ ਦਸਤਕਾਰੀ ਲੋਕ ਹੈ, ਹੱਥੀਂ ਸ਼ਿਲਪਕਾਰੀ ਲੋਕ ਹੈ, ਅਸੀਂ ਕੰਮ ਕਰਨ ਵਾਲੇ ਮਿਸਤਰੀ ਹੈ, ਇਹ ਕਹਿੰਦੇ ਵੀ ਇਹਨਾਂ ਨੂੰ ਕੌਣ ਪੁੱਛਦਾ। ਅਸੀਂ ਫਿਰ ਸਟ੍ਰਾਈਕ ਕੀਤੀ, ਸਟ੍ਰਾਈਕ ਕਰਕੇ ਵੀ ਤੁਸੀਂ ਆਪਣਾ ਇੱਕ ਨਟ ਬੋਲਟ ਸਾਡੇ ਮਿਸਤਰੀਆਂ ਤੇ ਬਿਨਾਂ ਵੇਚ ਕੇ ਦਿਖਾਓ। ਉਹਨਾਂ ਦੀਆਂ ਦੁਕਾਨਾਂ ਨੂੰ ਤਾਲੇ ਲੱਗ ਗਏ।
ਜਿਹੜੇ ਸਰਮਾਏਦਾਰ ਤੇ ਮੋਟਰ ਮਾਰਕੀਟ 'ਚ ਉਹਨਾਂ ਦੀਆਂ ਦੁਕਾਨਾਂ ਨੂੰ ਤਾਲੇ ਲੱਗ ਗਏ। ਅਸੀਂ ਇੱਥੇ ਆਪਣੇ ਸ਼ਿਲਪਕਾਰ ਲੋਕ ਵਿਸ਼ਵਕਰਮਾ ਮੰਦਿਰ 'ਚ ਆ ਗਏ। ਪ੍ਰਧਾਨ ਜੀ ਤੋਂ ਚਾਬੀ ਮੰਗੀ ਵੀ ਪ੍ਰਧਾਨ ਜੀ, ਸਾਨੂੰ ਇੱਥੇ ਆਪਣਾ ਪ੍ਰੋਗਰਾਮ ਲਿਖਣ ਦਿਓ ਕੋਈ। ਅਸੀਂ ਇੱਥੇ ਪ੍ਰੋਗਰਾਮ ਲਿਖਿਆ ਤੇ ਸਾਰੇ ਸ਼ਿਲਪਕਾਰ ਲੋਕ ਇੱਥੇ ਮਨੀ ਮਾਜਰੇ ਮੰਦਿਰ, ਵਿਸ਼ਵਕਰਮਾ ਮੰਦਿਰ 'ਚ ਇਕੱਠੇ ਹੋ ਗਏ ਤੇ ਉਹਨਾਂ ਨੇ ਸਾਡੀ ਐਫ ਆਈ ਆਰ ਕਰਾਤੀ ਥਾਣੇ ਜਾ ਕੇ। ਕਹਿੰਦੇ ਜੀ ਸਾਡੇ ਕੰਮ 'ਚ ਵਿਘਨ ਪਾਉਂਦੇ ਆ। ਜਦੋਂ ਉਹਨਾਂ ਦੇ ਨਟ ਬੋਲਟ, ਇੱਥੇ ਸਾਨੂੰ ਪੁਲਿਸ ਆ ਗਈ ਚਾਰ ਬੰਦਿਆਂ ਨੂੰ ਚੱਕਣ, ਇੱਕ ਮੈਂ, ਇੱਕ ਸਕੇਤੜੀ ਦਾ ਸਰਪੰਚ ਖਰਾਦੀਆ ਬਚਨ ਸਿੰਘ ਤੇ ਇੱਕ ਬਾਈਕਾਸਟ ਮਹਿਰਾ, ਉਹ ਸੀਟਾਂ ਦਾ ਕੰਮ ਕਰਦਾ ਸੀ। ਚਾਰ ਬੰਦੇ, ਇੱਕ ਕਮਾਣੀਆਂ ਦਾ ਤਾਰਾ ਸਿੰਘ, ਚਾਰ ਬੰਦਿਆਂ ਨੇ ਸਾਨੂੰ ਇੱਥੇ ਪੁਲਿਸ ਆਈ ਚੱਕਣ ਵਿਸ਼ਵਕਰਮਾ ਮੰਦਿਰ 'ਚ। ਅਸੀਂ ਕਿਹਾ ਵੀ ਅਸੀਂ ਕੋਈ ਜੁਰਮ ਨਹੀਂ ਕੀਤਾ ਹੈਗਾ, ਅਸੀਂ ਤੁਹਾਡੇ ਨਾਲ ਗੱਲਬਾਤ ਕਰਦੇ ਹਾਂ ਥਾਣੇ ਆ ਕੇ। ਜਦੋਂ ਅਸੀਂ ਥਾਣੇ ਗਏ, ਕਹਿੰਦੇ ਜੀ ਇਹ ਸਾਨੂੰ ਇਹ ਤੰਗ ਕਰਦੇ। ਮੈਂ ਕਿਹਾ ਜੀ ਹਾਂ, ਤੁਸੀਂ ਇਲੈਕਸ਼ਨ ਕਰਾਓ, ਪ੍ਰਧਾਨ ਤੁਸੀਂ ਕਿਸ ਤਰ੍ਹਾਂ ਬਣਾ ਲੂਗੇ ਬਿਨਾਂ ਇਲੈਕਸ਼ਨ ਤੋਂ? ਉਹਨਾਂ ਨੇ ਸਾਨੂੰ ਸਾਢੇ ਪੰਜ ਸੌ ਦੀ ਲਿਸਟ ਦਿੱਤੀ। ਮੈਂ ਕਿਹਾ ਅੱਜ ਦਸ ਸਾਲ ਹੋ ਗਏ ਪ੍ਰਧਾਨ ਨੂੰ, ਉਹ ਪਹਿਲਾਂ ਸਾਢੇ ਸੱਤ ਸੌ ਤੇ ਇਲੈਕਸ਼ਨ ਹੋਇਆ, ਉਹ ਦੋ ਸੌ ਬੰਦਾ ਕਿੱਥੇ ਗਿਆ? ਮੈਂ ਐਸ ਐਚ ਓ ਨੂੰ ਪੁੱਛਿਆ ਵੀ ਇਹ ਦਸ ਸਾਲਾਂ 'ਚ ਆਬਾਦੀ ਘਟੀ ਹੈ, ਵਧੀ ਹੈ? ਕਹਿੰਦੇ ਸਾਡੇ ਪਤਾ ਇਹੀ ਲਿਸਟ ਹੈ, ਤੁਸੀਂ ਇਹਦੇ ਤੇ ਸਾਡੇ ਇਲੈਕਸ਼ਨ ਕਰਾਓ। ਔਰ ਫਿਰ ਅਸੀਂ ਚਾਰ ਬੰਦਿਆਂ ਨੇ ਮਜ਼ਬੂਤ ਹੋ ਕੇ ਫਿਰ ਅਗਰਵਾਲ ਨੂੰ ਇੱਥੇ ਪ੍ਰਧਾਨ ਬਣਾਇਆ ਮੋਟਰ ਮਾਰਕੀਟ ਦਾ, ਤੇ ਉਹਨੇ ਸਾਨੂੰ ਇੰਨੀ ਹੈਲਪ ਕੀਤੀ, ਉਹਨੇ ਸਾਨੂੰ ਦੋ ਚੈੱਕ ਦਿੱਤੇ ਤੇਲ ਵਾਲਿਆਂ ਤੋਂ ਲੈ ਕੇ। ਉਹ ਤੋਂ ਬਾਅਦ ਸਾਡਾ ਇਹ ਮੰਦਿਰ ਦਾ ਉਸਾਰੀ ਹੋਈ ਹੈ, ਇਹ ਸਾਡੇ ਵਿਸ਼ਵਕਰਮ ਮੰਦਿਰ ਦੀ। ਉਹ ਤੋਂ ਬਾਅਦ ਫਿਰ ਦਿਨ ਦੁੱਗਣੀ ਰਾਤ ਚੌਗੁਣੀ ਸਾਡੀ ਬਰਾਦਰੀ ਤਰੱਕੀ ਕਰਦੀ ਹੈ। ਇਹ ਸਾਡੇ ਮੰਦਿਰ ਦਾ ਇਤਿਹਾਸ ਹੈ ਜੀ। ਤਾਂ ਆਹ ਇਹ ਸਾਡਾ ਜੀ, ਤਾਂ ਦਾਸ ਤੋਂ ਕੋਈ ਗਲਤੀ ਹੋ ਗਈ ਜੀ, ਖਿਮਾ ਦਾ ਜਾਚਕ ਹੈ ਜੀ। ਹਾਂਜੀ, ਬਾਕੀ ਪ੍ਰੈਸ ਵਾਲਿਆਂ ਦਾ ਸਾਨੂੰ ਬੜਾ ਤਕੜਾ ਸਹਿਯੋਗ ਹੈ, ਇਹਨਾਂ ਨੂੰ ਵੀ ਸਾਡੇ ਖਾਨੀ ਤੇ ਬਾਬਾ ਜੀ ਦੇ ਦਿਹਾੜੇ ਤੇ ਲੱਖ ਲੱਖ ਵਧਾਈ ਜੀ। ਹੋਰ ਜਿੰਨੀ ਵੀ ਪਬਲਿਕ ਹੈ, ਸਾਰਿਆਂ ਨੂੰ ਵਿਸ਼ਵਕਰਮਾ ਜੀ ਦੇ ਦਿਹਾੜੇ ਲੱਖ ਲੱਖ ਵਧਾਈ। ਵਾਹਿਗੁਰੂ।
ਮੈਂ ਪ੍ਰਧਾਨ ਸੁਰਜੀਤ ਸਿੰਘ ਰਾਜਾ, ਸ਼੍ਰੋਮਣੀ ਅਕਾਲੀ ਦਲ ਚੰਡੀਗੜ੍ਹ। ਅੱਜ ਧੰਨ ਧੰਨ ਬਾਬਾ ਵਿਸ਼ਵਕਰਮਾ ਜੀ ਦੀ ਜੈ ਜੈਕਾਰ ਹੋ ਰਹੀ ਹੈ ਤੇ ਦੇਸ਼ ਵਾਸੀਆਂ ਨੂੰ ਤੇ ਚੰਡੀਗੜ੍ਹ ਵਾਸੀਆਂ ਨੂੰ ਮੈਂ ਲੱਖ ਲੱਖ ਵਧਾਈ ਦੇਣਾ ਚਾਹੁੰਦਾ। ਤੇ ਅੱਜ ਵਿਸ਼ਵਕਰਮਾ ਜੀ ਦਾ ਪ੍ਰੋਗਰਾਮ ਮਨਾਇਆ ਜਾ ਰਿਹਾ ਹੈ। ਕੱਲ੍ਹ ਵੀ ਬੜੀ ਸੰਗਤ ਨੇ ਮੱਥਾ ਟੇਕਿਆ, ਅੱਜ ਵੀ ਟੇਕਿਆ, ਦਾਸ ਵੀ ਆਏ ਇੱਥੇ, ਹਾਜ਼ਰੀ ਭਰੀ ਹੈ। ਤੇ ਮੈਂ ਇਹੀ ਗੱਲ ਕਹਾਂਗਾ, ਜੋ ਬਾਬਾ ਵਿਸ਼ਵਕਰਮਾ ਜੀ ਨੂੰ ਮੰਨਦੇ ਨੇ ਜਾਂ ਉਹ ਕੋਈ ਵੀ ਕਾਸਟ ਜਾਂ ਕੋਈ ਵੀ ਵਰਕ ਕਰਦਾ ਹੈ, ਉਹ ਆ ਕੇ ਬਾਬਾ ਜੀ ਨੂੰ ਮੱਥਾ ਟੇਕਦਾ ਹੈ ਤੇ ਬਾਬਾ ਜੀ ਦਾ ਆਸ਼ੀਰਵਾਦ ਲੈ ਕੇ ਸੰਗਤ ਘਰ ਨੂੰ ਜਾਂਦੀ ਹੈ। ਤੇ ਆਪਾਂ ਤਾਂ ਇਹੀ ਕਹਾਂਗੇ ਜੀ, ਆਪਣੀ ਪਾਰਟੀ ਵੱਲੋਂ ਵੀ, ਸ਼੍ਰੋਮਣੀ ਅਕਾਲੀ ਦਲ ਵੱਲੋਂ ਵੀ, ਬਾਬਾ ਜੀ ਦੇ ਅ, ਪ੍ਰਕਾਸ਼ ਦਿਹਾੜੇ ਤੇ ਜਿੱਦਾਂ ਕਿ ਅ, ਬਾਬਾ ਵਿਸ਼ਵਕਰਮਾ ਜੀ ਦੇ ਆਪਾਂ ਲੱਖ ਲੱਖ ਵਧਾਈ ਸੰਗਤ ਨੂੰ ਦੇਣਾ ਚਾਹੁੰਦੇ ਹਾਂ। ਸਭ ਤੋਂ ਵੱਡਾ ਤੁਹਾਡਾ ਯੋਗਦਾਨ ਚੈਨਲ ਦਾ, ਧੀਮਾਨ ਚੈਨਲ ਦਾ, ਮੈਂ ਤੁਹਾਡਾ ਧੰਨਵਾਦ ਕਰਨਾ ਚਾਹੁੰਦਾ ਜੀ। ਮੈਂ ਤੁਹਾਡੇ ਵੀ ਬੜੇ ਪ੍ਰੋਗਰਾਮ ਅਟੈਂਡ ਕਰਦਾ ਜਾ ਕੇ, ਬੜਾ ਅੱਛਾ ਲੱਗਦਾ। ਤੁਹਾਡੇ ਹਰਜੀਤ ਸਿੰਘ ਜੀ ਪਟਿਆਲੇ ਵਾਲੇ ਹੈਗੇ ਤੁਹਾਡੇ ਪ੍ਰਧਾਨ ਜੀ, ਉਹਨਾਂ ਦੇ ਪ੍ਰੋਗਰਾਮ ਅਟੈਂਡ ਕਰਦਾ ਤੇ ਬੜਾ ਅੱਛਾ ਲੱਗਿਆ। ਪਹਿਲੇ ਕਮੇਟੀ ਦੇਵੀ ਲਾਲ ਜੀ ਦਾ ਪ੍ਰਧਾਨ ਜੀ, ਇਹਨਾਂ ਦੀ ਕਮੇਟੀ ਦਾ ਬੜਾ ਧੰਨਵਾਦ ਕਰਾਂਗੇ। ਬੜਾ ਯੋਗਦਾਨ ਕਰਦੇ ਨੇ, ਬੜਾ ਅੱਗੇ ਹੋ ਕੇ ਕੰਮ ਕਰਦੇ ਨੇ। ਸਰਦਾਰ ਅਮਰ ਸਿੰਘ ਜੀ, ਐਸ ਐਸ ਪਰਵਾਨਾ ਜੀ, ਰਾਜਵੀਰ ਜੀ ਬੈਠੇ ਆਪਣੇ, ਮਤਲਬ ਬਹੁਤ ਅੱਛਾ ਯੋਗਦਾਨ ਤੇ ਸੰਗਤ ਨੂੰ ਨਾਲ ਲੈ ਕੇ ਬਾਬਾ ਵਿਸ਼ਵਕਰਮਾ ਮੰਦਿਰ ਤੇ ਉਰੇ ਹਰ ਸਾਲ ਦੀ ਤਰ੍ਹਾਂ ਮਨਾਇਆ ਜਾਂਦਾ ਹੈ। ਤੇ ਮੈਂ ਆਪਣੇ ਵੱਲੋਂ ਫੇਰ ਦੁਬਾਰਾ ਲੱਖ ਲੱਖ ਵਧਾਈ ਦੇਣਾ ਚਾਹੁੰਦਾ ਹਾਂ ਬਾਬਾ ਵਿਸ਼ਵਕਰਮਾ ਜੀ ਦੇ। ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ ਜੀ।
ਤਾਂ ਇਹਨਾਂ ਦਾ ਮੈਂ ਸਨਮਾਨ ਕਰਦਾ ਚੈਨਲ ਵਾਲਿਆਂ ਦਾ ਔਰ ਦੂਸਰਾ ਪ੍ਰਧਾਨ ਜੀ ਦਾ, ਚੇਅਰਮੈਨ ਦਾ, ਅਮਰ ਸਿੰਘ ਦਾ। ਸਾਡੇ ਕੋਲ ਐਡਵੋਕੇਟ ਰਾਮਪਾਲ ਜੀ ਆਏ ਆ ਔਰ ਰਾਜਾ ਜੀ ਜਾਂ ਰਾਜਵੀਰ ਜੀ। ਮੇਰਾ ਨਾਮ ਹੈ ਐਸ ਐਸ ਪਰਵਾਨਾ, ਆਲ ਮਨੀਮਾਜਰਾ ਸੋਸ਼ਲ ਵੈਲਫੇਅਰ ਐਸੋਸੀਏਸ਼ਨ। ਮੇਰੀ ਸੰਸਥਾ ਐਸੀ ਹੈ कि हर जगह जहाँ भी इनको बुलाया जाता है, साथ खड़े हैं ਮੇਰੇ ਮੈਂਬਰ ਔਰ ਇਹਨਾਂ ਸਾਰਿਆਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਹਾਂ। ਚਾਹੇ ਅੱਧੀ ਰਾਤ ਬੁਲਾਉਣ ਪ੍ਰਧਾਨ ਜੀ, ਕੋਈ ਵੀ ਪ੍ਰੋਗਰਾਮ ਹੁੰਦਾ ਤੇ ਇੱਥੋਂ ਦੇ ਪ੍ਰਧਾਨ ਜੀ ਪਹਿਲਾਂ ਇਨਵਾਈਟ ਕਰਦੇ ਨੇ, ਦੇਵੀ ਦਾਸ ਜੀ। ਤੇ ਇਹਨਾਂ ਦਾ ਹੀ ਮੈਂ ਪਹਿਲੇ ਤੋਂ ਹੀ ਬਹੁਤ ਜਾਣਦਾ ਸੀ, ਚੱਕੀ ਹੁੰਦਿਆਂ ਤੋਂ ਹੀ, ਪਰ ਜੈਸੇ ਇਹਨਾਂ ਨੇ ਪ੍ਰਧਾਨਗੀ ਸੰਭਾਲੀ ਔਰ ਉਸੇ ਸਮੇਂ ਸੇ ਬੁਲਾਉਣੇ ਲੱਗ ਗਏ ਆ। ਸਾਰਿਆਂ ਦਾ ਮੈਂ ਸਤਿਕਾਰ ਕਰ ਰਿਹਾ, ਮਾਣ ਕਰ ਰਿਹਾ ਔਰ ਮੇਰੇ ਜੋ ਸੱਜਣ ਸਾਥੀ ਆ, ਮੇਰੇ ਸਾਥ ਹਮੇਸ਼ਾ ਹੀ ਚੌਵੀ ਘੰਟੇ ਖੜੇ ਰਹਿੰਦੇ ਰਹੇ ਮੇਰੀ ਐਸੋਸੀਏਸ਼ਨ ਦੇ, ਮੈਂ ਇਹਨਾਂ ਦਾ ਵੀ ਸਾਰਿਆਂ ਦਾ ਬਹੁਤ ਤਹਿ ਦਿਲੋਂ ਧੰਨਵਾਦੀ ਹਾਂ ਔਰ ਚੈਨਲ ਵਾਲਿਆਂ ਦਾ ਵੀ ਮੈਂ ਬਹੁਤ ਬਹੁਤ ਵਧਾਈ ਦਿੰਦਾ ਹੈ। ਇਹੋ ਜਿਹਾ ਟਾਈਮ ਕੱਢ ਕੇ, ਆਪਣਾ ਸਮਾਂ ਕੀਮਤੀ ਕੱਢ ਕੇ ਇਹ ਲੋਕਾਂ ਦੀ ਆਵਾਜ਼ ਨੂੰ ਅੱਗੇ ਪਹੁੰਚਾਉਂਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।